ਤਰਾ ਵਾਪਰੀ ਇਹ ਕੀ ਮਸਲਾ ਸਾਰਾ ਇਹ ਬੱਚਾ ਸਾਡਾ ਭਤੀਆ ਹੀ ਇਹ 8 ਕੇ ਸਾਲ 7.5 ਸਾਲ ਉਮਰ ਸੀ ਇਹਦੀ ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ ਸਕੂਲੇ ਛੁੱਟੀ ਸੀ ਤੇ ਉਹਦਾ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ ਬਾਹਰ ਕੁੱਤਿਆਂ ਦੀ ਢਾਣੀ ਨੇ ਢਾ ਲਿਆ ਤੇ ਮਾਰ ਹੀ ਦਿੱਤਾ ਕੋਈ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਿੱਦਾਂ ਇਹ ਮਤਲਬ ਤੇ ਆਨੇ ਪੜਿਆ ਜਦੋਂ ਵੇਖਿਆ ਪਰਿਓ ਬੰਦੇ ਆਏ ਉਹਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ ਦੂਰ ਸਨ ਬੰਦੇ ਛੇਤੀ ਨਹੀਂ ਵੇਖਿਆ ਕੀ ਗੱਲ ਵਾਰਾ ਕੁੱਤੇ ਜਿਆਦਾ ਫਿਰਦਾ ਹੈ ਜੀ ਇੱਥੇ ਅਵਾਰਾ ਕੁੱਤੇ ਪਿੰਡ ਪਿੰਡ ਹੀ ਜਿਆਦਾ ਤਰਾਸਦੀ ਆ ਕਿ ਜੇ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛ ਗਿਛ ਨਹੀਂ ਕੀ ਜਿੱਤੇ ਜਿੱਤੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਪਰਚਾ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ ਕੋ ਪੋਤਰਾ ਹੀ ਕੋਤ ਬਦੇਸ਼ ਰਹਿੰਦਾ ਨੋ ਦੀ ਚਲੇਗੀ ਆ ਦੋਵੇਂ ਜੀ ਹੈਗੇ ਹੀ ਆਦੇ ਲੱਗੇ ਹੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਦੇ ਕਾਰਨ ਨਾ ਮਨ ਜਿੱਥੇ ਉਹ ਕੜੀ ਚ ਵੇਖਿਆ ਗਿਆ ਉਥੇ ਡੋਰੋ ਹੀ ਜਾਂਦਾ ਉਤਰੇ ਜਾਨਵਰ ਲਿਆ ਕੇ ਕੰਦੇ ਰਿੰਦੇ ਜਾਂਦੇ ਅਡੋਰੋੜਾ ਹੈ ਹੀ ਕਿਤੇ ਨਹੀਂ ਕੋਈ ਕਢਾਉਂਦਾ ਨਹੀਂਗਾ ਉਥੇ ਡੰਗਰ ਕਿਸੇ ਨੇ ਸੁਟਿਆ ਹੀ ਮਰਿਆ ਛੜਕਦੇ ਲੱਗੇ ਛੱਡ ਦਿੰਦੇ ਲੋਕ ਪ੍ਰਬੰਧ ਕੋਈ ਨਹੀਂਗਾ ਉਹ ਤੇ ਕਿਤੇ ਘਟਕ ਕੋਠੇ ਹੋਏ ਹੀ ਇਹ ਬੱਚਾ ਕਿਤੇ ਗਿਆ ਕਿਤੇ ਗੁੱਡੀ ਗੱਡੀ ਦੇ ਮਗਰ ਭੱਜ ਜਾਵੇ ਉਹ ਤਾਂ ਹੈ